ਹੈਲੋ एवਰੀਵਨ, ਸਵਾਗਤ ਹੈ ਤੁਹਾਡਾ ਸਾਡੇ YouTube channel Japjot Singh Brar ਤੇ। ਹੋਰ ਤੁਸੀਂ ਸਾਰੇ ਕਿਵੇਂ ਹੋ? ਹੋਪ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਮਾਰਨਿੰਗ ਦਾ ਟਾਈਮ ਹੈ, ਸੋ ਆਪਾਂ ਜਿਹੜੀ ਤੁਹਾਨੂੰ ਮੇਨ ਕਲਿੱਪ ਅੱਜ ਫਸਟ ਆਫ ਆਲ ਵਾਲੀ ਆਪਣੀ ਕਲਿੱਪ ਆ ਜਿਹੜੀ ਤੁਹਾਨੂੰ ਹਨਾ ਮਾਰਨਿੰਗ ਵਾਲੀ ਉਹ ਨਹੀਂ ਦਿਖ ਰਹੀ ਹੋਣੀ, because ਕਿਉਂਕਿ ਆਪਣਾ ਜਿਹੜਾ ਫੋਨ ਸੀ ਰਾਤੀ ਬੈਟਰੀ ਲੋ ਸੀ ਤੇ ਰਾਤੀ ਚੇਤਾ ਭੁੱਲ ਕੇ ਚਾਰਜ ਲਾਉਣਾ, ਤੇ ਸੋ ਆਪਾਂ ਮਾਰਨਿੰਗ ਜਿਹੜੀ ਕਲਿੱਪ ਆ ਉਹ ਆਪਾਂ ਨਹੀਂ ਲਈ। ਫਿਰ ਆਪਾਂ ਉੱਠ ਕੇ ਫੋਨ ਚਾਰਜ ਲਾਇਆ ਤੇ ਆਪਾਂ ਆਪਦਾ ਕਰ ਲਿਆ ਸੀ ਰੂਟੀਨ ਕੰਪਲੀਟ ਕਰ ਲਿਆ ਸੀ। ਮਾਰਨਿੰਗ ਉੱਠ ਕੇ ਨਹਾ ਧੋ ਕੇ ਪਾਠ ਕਰ ਲਿਆ ਸੀ। Then ਆਪਾਂ ਉਹ ਤੋਂ ਬਾਅਦ ਆਪਣਾ ਥੋੜ੍ਹਾ ਜਿਹਾ ਵਰਕਆਊਟ ਜਿਹੜਾ ਸਟਾਰਟ ਕਰਿਆ ਹੋਇਆ, ਉਹ ਆਪਾਂ ਕਲਿੱਪਸ ਵਗੈਰਾ ਅਜੇ ਤੱਕ ਐਡ ਨਹੀਂ ਕਰਦੇ। ਜੇਕਰ ਤੁਸੀਂ ਕਹੋਗੇ ਤਾਂ ਪੈਡ ਐਡ ਔਨ ਕਰ ਦਾਂਗੇ ਕਿਹੜੀ ਕਿਹੜਾ ਵਰਕਆਊਟ ਆਪਾਂ ਕਰਦੇ ਹਾਂ। ਹਲਕਾ ਫੁਲਕਾ ਜਿਹਾ ਵਰਕਆਊਟ ਸਟਾਰਟ ਕੀਤਾ ਆਪਾਂ। ਤੇ ਮੈਂ ਉਹ ਤੋਂ ਬਾਅਦ ਆ ਗਈ ਸੀ ਵਰਕਆਊਟ ਕਰਕੇ ਰਸੋਈ ਦੇ ਵਿੱਚ, ਤੇ ਰਸੋਈ 'ਚ ਆ ਕੇ ਆਪਾਂ ਬਣਾਉਣੀ ਸੀ ਸਬਜ਼ੀ। ਤੇ ਅੱਜ ਮੈਨੂੰ ਕੋਈ ਸਬਜ਼ੀ ਸਮਝ ਨਹੀਂ ਆ ਰਹੀ ਸੀ, ਕਿਉਂਕਿ ਨਾ ਇੱਕ ਤਾਂ ਗਰਮੀ ਬਹੁਤ ਜ਼ਿਆਦਾ ਹੈ, ਇੱਕ ਕੱਟਣੀ ਛਿੱਲਣੀ ਬਹੁਤ ਔਖੀ ਲੱਗਦੀ ਹੈ ਸੁਬਾਹ ਸੁਬਾਹ। ਤੇ ਮੈਂ ਨਾ ਬਸ ਮੈਨੂੰ ਐਂ ਹੋ ਗਿਆ ਅੱਜ ਮੈਂ ਥੱਕੀ ਜਿਹੀ ਪਈ ਹਾਂ, ਤੇ ਮੈਂ ਨਾ ਕੋਈ ਸੌਖੀ ਜਿਹੀ ਸਬਜ਼ੀ ਬਣਾ ਲੈਂਦੀ ਜਿਹੜੀ ਜਲਦੀ ਈਜ਼ੀ ਬਣ ਜੇ। ਤੇ ਮੈਂ ਕੱਟੇ ਪਿਆਜ਼ ਤੇ ਆਲੂ ਦਵਾ ਦਵ, ਤੇ ਮੈਂ ਪਿਆਜ਼ ਤੇ ਆਲੂ ਸੁੱਕੇ ਬਣਾ ਲਏ ਦਵਾ ਦਵ। ਤੇ ਇੱਥੇ ਮੈਂ ਸਬਜ਼ੀ ਧਰਤੀ ਸੀ ਤੇ ਸਲੈਫ ਵਗੈਰਾ ਤੋਂ ਐਕਸਟਰਾ ਬਰਤਨ ਜਿਹੜੇ ਉਹ ਰੱਖਤੇ ਸੀ। ਤੇ ਮੇਰੀ ਨਾ ਅੱਜ ਢੂਈ ਜਿਹੀ ਦੁਖਣ ਲੱਗ ਗਈ ਸੀਗੀ। ਜਿਵੇਂ ਆਪਾਂ ਤੁਹਾਨੂੰ ਪਤਾ ਵਰਕਆਊਟ ਜਦੋਂ ਆਪਾਂ ਫ- ਪਹਿਲੇ ਹਫ਼ਤਾ ਕੁ ਤਿੰਨ ਤੋਂ ਚਾਰ ਦਿਨ ਤਾਂ ਲੱਗਦੇ ਹੀ ਆ ਜਦੋਂ ਵਰਕਆਊਟ ਸਟਾਰਟ ਕਰਦੇ ਹਾਂ, ਕਿਉਂਕਿ ਆਪਣਾ ਪੂਰੀ ਬਾਡੀ ਹੈ ਜਿਹੜੀ ਪੇਨ ਕਰਦੀ ਆ। ਸੋ ਮੇਰੀ ਵੀ ਬੈਕ ਪੇਨ ਵਗੈਰਾ ਐਂਡ ਲੈਗ ਦੇ ਵਿੱਚ ਬਹੁਤ ਜ਼ਿਆਦਾ ਪੇਨ ਸੀ। ਸੋ ਮੈਂ ਵੀ ਅੱਜ ਸੋਚਿਆ ਮੈਂ ਤਾਂ ਨਾ ਕੁਰਸੀ 'ਤੇ ਬਹਿ ਕੇ ਰੋਟੀਆਂ ਬਣਾ ਲੈਂਦੀ, ਨਾਲੇ ਤਾਂ ਢੂਈ ਨੂੰ ਰੈਸਟ ਜਿਹੀ ਮਿਲ ਜੂ, ਨਾਲ ਲੱਤਾਂ ਨੂੰ ਰੈਸਟ ਜਿਹੀ ਮਿਲ ਜੂ। ਇੱਥੇ ਮੈਂ ਕੁਰਸੀ 'ਤੇ ਬੈਠ ਕੇ ਬਸ ਰੋਟੀ ਬਣਾ ਰਹੀ ਸੀ। ਮੈਂ ਕਿਹਾ ਦਵਾ ਦਵ ਬ੍ਰੇਕਫਾਸਟ ਰੈਡੀ ਕਰਦੇ, ਇੱਕ ਸਾਈਡ 'ਤੇ ਸਬਜ਼ੀ ਧਰਤੀ ਸੀ। Then ਆਪਾਂ ਜਿਹੜੇ ਲੰਚ ਬਾਕਸ ਵਗੈਰਾ ਨੇ ਹਸਬੈਂਡ ਬੇਬੀ ਦਾ, ਉਹ ਰੈਡੀ ਕਰਕੇ ਕਰ ਦਾਂਗੇ। ਚਲੋ ਜੀ, ਆਪਾਂ ਇੱਥੇ ਮੈਂ ਲੰਚ ਬਾਕਸ ਰੈਡੀ ਕਰ ਰਹੀ ਸੀ ਇਹਨਾਂ ਦੇ। ਖਾਣਾ ਆਪਾਂ ਬਣਾ ਲਿਆ ਸੀ ਸਾਰਾ। ਤੇ ਉਦੋਂ ਬਾਅਦ ਤੁਹਾਨੂੰ ਪਤਾ ਅੱਜ ਅੱਜ ਕੱਪੜੇ ਮੰਮੀ ਨੇ ਮਸ਼ੀਨ ਦੇ ਵਿੱਚ ਪਾਤੇ ਸੀਗੇ। ਤੇ ਮੇਰਾ ਕਿਉਂਕਿ ਕਿਚਨ ਦੇ ਕੰਮ ਹੀ ਕਈ ਵਾਰ ਹੁਣ ਪਤਾ ਨਹੀਂ ਕੀ ਗੱਲ ਆ, ਗਰਮੀ ਬਹੁਤ ਜ਼ਿਆਦਾ ਏ ਤੇ ਮੈਂ ਕੰਮ ਮੇਰੀ ਸਪੀਡ ਫਿਰ ਵੀ ਇੰਨੀ ਜ਼ਿਆਦਾ ਤੇ ਫਿਰ ਵੀ ਪਤਾ ਹੀ ਨਹੀਂ ਲੱਗਦਾ ਕੰਮ ਨਿਬੜਦੇ ਕਿਉਂ ਨਹੀਂ ਇੰਨੀ ਛੇਤੀ। ਤੇ ਇੱਧਰ ਮੈਂ ਦਵਾ ਦਵ ਰੋਟੀ ਬਣਾ ਲਈ ਸੀ, ਤੁਹਾਨੂੰ ਦੱਸਿਆ, ਤੇ ਗਊਆਂ ਤਾਂ ਚਰਾਉਣ ਆ ਗਈ ਸੀ। ਇੱਧਰ ਆਪਣਾ ਬੇਟਾ ਵੀ ਉੱਠ ਖੜਿਆ ਸੀ, ਤੁਹਾਨੂੰ ਪਤਾ ਇਹ ਅੱਜ ਮੈਨੂੰ ਲੱਗਦਾ ਸਦੇਹਾ ਹੀ ਉੱਠ ਖੜਿਆ ਸੀਗਾ, ਕੱਲ੍ਹ ਸਦੇਹਾ ਉੱਠ ਖੜਿਆ ਸੀ ਕਿਉਂਕਿ ਇਹਨੂੰ ਛੁੱਟੀ ਸੀ, ਇਹਨੂੰ ਪਤਾ ਸੀ ਕਿ ਸੰਡੇ ਦੀ ਵੀ ਹੌਲੀਡੇ ਆ, ਸੋ ਇਹ ਜਾਂ ਸਦੇਹਾ ਹੀ ਉੱਠ ਖੜਿਆ ਸੀ। ਚਲੋ ਜੀ, ਇਹ ਮੇਰੇ ਮਗਰ ਲੱਗ ਗਿਆ, ਮੈਂ ਪਾਉਣੀ ਆ, ਮੈਂ ਪਾਉਣੀ ਆ ਰੋਟੀ ਬਾਹਰ ਜਾ ਕੇ। ਤੇ ਇੱਥੇ ਆ ਗਈ ਸੀ, ਮੇਰੇ ਭਾਂਡੇ ਵਾਹਵਾ ਹੋ ਗਏ ਸੀ, ਮੈਂ ਕਿਹਾ ਦਵਾ ਦਵ ਨਾ ਭਾਂਡੇ ਪਹਿਲਾਂ ਸਾਫ਼ ਕਰਦਾ। ਫਿਰ ਜਿਵੇਂ ਰੋਟੀ ਖਾਵਾਂਗੇ ਉਹ ਤੋਂ ਬਾਅਦ ਹੋਰ ਵੀ ਵੱਧ ਜਾਂਦੇ ਆ, ਤੇ ਮੈਂ ਕਹਿੰਦਾ ਨਾਲ ਦੇ ਨਾਲ ਸਮੇਟਦਾ ਜਿੰਨੇ ਹੋਏ ਇੱਕ ਵਾਰੀ, ਉਦੋਂ ਬਾਅਦ ਰੋਟੀ ਖਾ ਕੇ ਤੇ ਉਦੋਂ ਬਾਅਦ ਫਿਰ ਮਾਂਜੇ ਜਾਣਗੇ। ਇੱਥੇ ਮੈਂ ਮਾਂਜ ਰਹੀ ਸੀ ਬਰਤਨ, ਤੇ ਮੈਂ ਕਿਹਾ ਮਾਂਜ ਕੇ ਤੇ then ਉਦੋਂ ਕਰਦੇ ਹਾਂ ਬਾਅਦ ਕੰਮ ਆਪਾਂ ਹੋਰ ਕੋਈ। ਤੁਹਾਨੂੰ ਪਤਾ ਹੁਣ ਜਪ ਜੋਤ ਵੀ ਉੱਠ ਖੜਾ, ਹੁਣ ਇਹ ਤੋਂ ਬਾਅਦ ਇਹਨੂੰ ਵੀ ਸਾਂਭਣਾ ਹੈਗਾ। ਤੇ ਹੁਣ ਇਹ ਤੋਂ ਬਾਅਦ ਬਸ ਮੈਂ ਜਪ ਜੋਤ ਨੂੰ ਕਰੂੰਗੀ। ਤੁਹਾਨੂੰ ਪਤਾ ਸੰਡੇ ਆ, ਸੋ ਸੰਡੇ ਨੂੰ ਆਪਾਂ ਸਿਰ ਪਿੰਡੇ ਵੀ ਨਵਾਉ ਨਹਾਉਣਾ ਵੀ ਹੈ ਤੇ ਨਵਾਉਣਾ ਵੀ। ਅੱਜ ਸੁਬਾਹ ਬਸ ਮੈਂ ਸਿਰ ਨਹੀਂ ਨਹਾਤੀ, ਤੁਹਾਨੂੰ ਪਤਾ ਸੁਬਾਹ ਸੁਬਾਹ ਨਹਾ ਕੇ ਨਾ ਫਿਰ ਔਰ ਕਿਚਨ ਵਗੈਰਾ ਦਾ ਕੰਮ ਵੀ ਕਰਨਾ, ਵਰਕਆਊਟ ਵਗੈਰਾ ਕਰਨਾ, ਪਸੀਨਾ ਆ ਜਾਂਦਾ। ਫਿਰ ਮੈਂ ਸਕਿੱਪ ਕਰਤਾ ਸੀ ਸਿਰ ਨਹਾਉਣਾ। ਮੈਂ ਕਿਹਾ ਚੱਲ ਦੂਜੀ ਵਾਰ ਜਦੋਂ ਨਹਾਉਣ ਜਾਂਦੇ ਹਾਂ, ਜਪ ਜੋਤ ਨਵਾ ਕੇ, ਸਫਾਈਆਂ ਵਗੈਰਾ ਕਰਕੇ, ਅਤੇ ਉਹ ਤੋਂ ਬਾਅਦ ਆਪਾਂ ਕਰ ਲਾਂਗੇ, ਸਿਰ ਨਹਾਵਾਂਗੇ ਆਪਾਂ ਵੀ ਜਪ ਜੋਤ ਨਵਾ ਧੋ ਕੇ, ਕੰਮ ਕੁਮ ਕਰਕੇ ਫ੍ਰੀ ਹੋ ਕੇ। ਅਤੇ ਚਲੋ ਜੀ, ਇੱਥੇ ਬਸ ਮੈਂ ਜਪ ਜੋਤ ਨੂੰ ਇੱਥੇ ਦਾਦੂ ਨਾਲ ਬੈਠਾ ਸੀ ਅਤੇ ਮੈਂ ਰਸੋਈ ਦਾ ਕੰਮ ਕਰਕੇ ਬਾਹਰ ਆ ਗਈ ਸੀ। ਭਿੱਜੀ ਪਈ ਸੀ, ਅਲਕਤ ਆਈ ਜਾਂਦੀ ਸੀ ਮੈਨੂੰ ਪੂਰੀ। ਅਤੇ ਇੱਥੇ ਜਪ ਜੋਤ ਅਤੇ ਦਾਦੂ ਬੈਠੇ ਗੱਲਾਂ ਮਾਰੀ ਜਾਂਦੇ ਸੀਗੇ ਅਤੇ ਫੋਨ ਫੋਨ ਖੇਡੀ ਜਾਂਦੇ ਸੀਗੇ। ਅਤੇ ਇੱਥੇ ਮੈਂ ਲੈ ਆਈ ਸੀ ਇਹਦਾ ਜੂੜਾ ਵਗੈਰਾ ਕਰਨ ਨੂੰ। ਅਤੇ ਮੈਂ ਸੋਚਿਆ ਨਾ ਐਂ ਕਰਦੀ ਹਾਂ, ਮੈਂ ਸੋਚਿਆ ਚਲ ਐਂ ਕਰਦੇ ਆ, ਸੈਚਰਡੇ ਆ, ਅਤੇ ਮੈਂ ਕਿਹਾ ਸੈਚਰਡੇ ਸੰਡੇ, ਸੈਚਰਡੇ ਵੀ ਦੀ ਇਹਨੂੰ ਛੁੱਟੀ ਸੀਗੀ ਅਤੇ ਸੰਡੇ ਦੀ ਤਾਂ ਹੋਣੀ ਹੋਣੀ ਛੁੱਟੀ। ਅਤੇ ਮੈਂ ਸੈਚਰਡੇ ਨੂੰ ਇਹਦੇ ਵਾਲ ਖੋਲ੍ਹ ਕੇ ਅਤੇ ਮੈਂ ਪੋਨੀ ਜਿਹੀ ਟਾਈਪ ਕਰਤੇ, ਕਿਉਂਕਿ ਨਾ ਇਹਦੀ ਇੱਕ ਹਲਕੀ ਜਿਹੀ ਫਿੰਸੀ ਹੋਈ ਪਈ ਸੀ ਅਤੇ ਮੈਂ ਇਹਦੀ ਪੋਨੀ ਕਰਤੀ ਹਲਕੀ ਜਿਹੀ। ਅਤੇ ਨਾਲੇ ਮੈਂ ਕਿਹਾ ਕੱਲ੍ਹ ਸੰਡੇ ਹੈਗਾ, ਸੰਡੇ ਸੁਬਾਹ ਹੀ ਸਿਰ ਨਵਾ ਦਿੰਦੇ ਆਪਾਂ ਫਿਰ। ਚਲੋ ਜੀ, ਇੱਥੇ ਬਸ ਮੈਂ ਇਹਦਾ ਸਿਰ ਖੋਲ੍ਹ ਕੇ ਅਤੇ ਪੋਨੀ ਟਾਈਪ ਜਿਹਾ ਕਰ ਦੂੰਗੀ ਹਲਕਾ ਜਿਹਾ, ਅਤੇ ਫਿਰ ਉਹ ਤੋਂ ਬਾਅਦ ਨਵਾ ਕੇ ਲੈ ਆਉਂਗੀ ਇਹਨੂੰ। ਇਹਦੀ ਮੈਂ ਸਿਰ ਦੀ ਮਸਾਜ ਕੀਤੀ। ਮੈਂ ਸੈਚਰਡੇ ਸੰਡੇ, ਸੰਡੇ ਤਾਂ ਫਿਕਸ ਹੀ ਮੈਂ ਕਰਨੀ ਕਰਨੀ ਹੁੰਦੀ ਇਹਦੀ ਮਸਾਜ, ਸਿਰ ਨਹਾਉਣ ਤੋਂ ਪਹਿਲਾਂ ਵੀ ਅਤੇ ਬਾਅਦ 'ਚ ਵੀ ਕਰਦੀ ਹਾਂ। ਅਤੇ ਬਾਕੀ ਜਦੋਂ ਛੁੱਟੀ ਵਗੈਰਾ ਹੁੰਦੀ ਆ, ਉੱਦਣ ਤਾਂ ਮੈਂ ਕਰ ਹੀ ਦਿੰਦੀ ਹਾਂ ਮਸਾਜ, ਜ਼ਰੂਰੀ ਹੈ ਬੱਚੇ ਦੇ ਸਿਰ ਦੀ। ਹੁਣ ਮੇਰਾ ਸਿਰ ਦੁਖਦਾ ਜਦੋਂ ਮੈਨੂੰ ਪਤਾ ਨਾ, ਮੈਂ ਸਿਰ 'ਤੇ ਤੇਲ ਨਹੀਂ ਲਾਉਂਦੀ, ਤੁਹਾਨੂੰ ਦੱਸਣਾ ਭੁੱਲ ਗਈ। ਤੇਲ ਘੱਟ ਲਾਉਣ ਕਰਕੇ ਮੇਰਾ ਸਿਰ ਵੀ ਦੁਖਦਾ, ਕੁਛ ਕਮਜ਼ੋਰ ਕਰਕੇ ਦੁਖਦਾ ਸਿਰ। ਮੈਂ ਹੁਣ ਕੋਸ਼ਿਸ਼ ਇਹ ਕਰਦੀ ਹੁੰਦੀ ਜਪ ਜੋਤ ਦੀ ਹਫ਼ਤੇ ਦੇ ਵਿੱਚ ਦੋ ਦਿਨ ਮੈਂ ਇਹਦੀ ਦਸ ਤੋਂ ਪੰਦਰਾਂ ਮਿੰਟ ਪੂਰੀ ਇਹਦੀ ਮੈਂ ਮਸਾਜ ਕਰਾਂ ਸਿਰ ਦੀ। ਇੱਥੇ ਮੇਰੀਆਂ ਹਲਕੀਆਂ ਜਿਹੀਆਂ ਨਾ ਦੋ ਵਾਲ ਚੁੱਕ ਕੇ ਅਗਲੇ ਵਾਲਾਂ 'ਤੇ ਰਬੜ ਪਾਤੀ ਅਤੇ ਪਿਛਲੇ ਇਹਨਾਂ ਨੂੰ ਇਕੱਠੇ ਕਰਕੇ ਰਬੜ ਰੁਬੜ ਜਿਹੀ ਪਾਤੀ। ਮੈਂ ਕਹਿੰਦਾ ਵਾਲਾਂ ਨੂੰ ਥੋੜ੍ਹੀ ਜਿਹੀ ਰਿਲੈਕਸੇਸ਼ਨ ਜਿਹੀ ਮਿਲ ਜੂਗੀ। ਚਲੋ ਜੀ, ਇੱਥੇ ਵਾਰੀ ਆ ਗਈ ਸੀ ਆਪਣੀ। ਲਓ ਜੀ, ਇੱਥੇ ਆ ਗਈ ਸੀ ਮੈਂ ਨਾ, ਆਪਣਾ ਦਰਖਤ ਹੈਗਾ ਸੀ ਬਾਥਰੂਮਾਂ ਦੇ ਕੋਲ ਅਤੇ ਇੰਨਾ ਉਹਦਾ ਜ਼ਿਆਦਾ ਖਿਲਰਿਆ ਹੋਇਆ ਸੀ, ਪੱਤੇ ਇੰਨੇ ਕੱਢੇ ਹੋਏ ਸੀ। ਅਤੇ ਇਹ ਨਾ ਜਿਹੜਾ ਦਰਖਤ ਆ, ਇਹ ਛੱਤਰੀ ਟਾਈਪ ਜਿਹਾ ਹੈਗਾ ਏ, ਕਿ ਇਹਨੂੰ ਛੱਤਰੀ ਜਿਹੀ ਟਾਈਪ ਬਣਾਉਣਾ ਪੈਂਦਾ ਉੱਪਰੋਂ ਥੱਲੋਂ ਸਾਰੀ ਕਟਿੰਗ ਕਰਕੇ। ਅਤੇ ਇਹ ਤਾਂ ਇੰਨਾ ਹੋਇਆ ਪਿਆ ਸੀ ਅਤੇ ਲੰਘਣ ਟੱਪਣ ਲੱਗੇ ਨਾ ਜਿਵੇਂ ਮੱਛਰ, ਸ਼ਾਮ ਨੂੰ ਜੇ ਵਾਕ ਵਗੈਰਾ ਵੀ ਕਰਦੇ ਆ, ਹੁਣ ਤਾਂ ਵੈਸੇ ਕਰਦੀ ਨਹੀਂ, ਥੋੜ੍ਹੇ ਦਿਨ ਪਹਿਲਾਂ ਜਦੋਂ ਕਰਦੀ ਸੀ ਵਾਕ ਵਗੈਰਾ, ਜਦੋਂ ਵਾਕ ਵਗੈਰਾ ਕਰਦੀ ਆ ਨਾ ਤਾਂ ਸਾਰਾ ਮੱਛਰ ਜਿਹਾ ਇੱਥੇ ਮੂੰਹ 'ਚ ਪੈਂਦਾ, ਅੱਖਾਂ ਜਿਹੀਆਂ 'ਚ ਪੈਂਦਾ ਸੀਗਾ। ਅਤੇ ਮੈਂ ਕਹਿਣਾ ਅੱਜ ਹੋਰ ਕੰਮ ਛੱਡ ਮਣਾ ਤੂੰ, ਅਤੇ ਕਿਉਂਕਿ ਕੱਪੜੇ ਮੰਮੀ ਨੇ ਧੋਤੇ ਸੀ ਅੱਜ, ਮਸ਼ੀਨ 'ਚ ਪਾਤੇ ਸੀ। ਮੇਰਾ ਕਿਚਨ ਦਾ ਹੀ ਅੱਜ ਉੱਧਰੋਂ ਵਰਕਆਊਟ ਵਗੈਰਾ ਸਟਾਰਟ ਹੋਣ ਕਰਕੇ ਥੋੜ੍ਹਾ ਟਾਈਮ ਨੂੰ ਕੀਤਾ ਮੈਨੇਜ, ਅਤੇ ਮੰਮੀ ਨੇ ਮਸ਼ੀਨ 'ਚ ਕੱਪੜੇ ਪਾਤੇ ਸੀਗੇ। ਅਤੇ ਮੈਂ ਕਹਿਣਾ ਅੱਜ ਮੈਂ ਇਹਦੇ 'ਤੇ ਝੁੱਟੀ ਲਾਉਣੀ, ਇਹਨੂੰ ਕਰਦੀ ਹਾਂ ਸਬੂਤ। ਇੰਨਾ ਖਿਲਰਿਆ ਪਿਆ ਬਾਥਰੂਮ ਆ ਨਾ, ਇੱਕ ਜਿਹੜਾ ਇੱਧਰਲਾ ਡੈਡੀ ਜੀ ਦਾ ਬਾਥਰੂਮ ਹੈ ਸੀਟ ਵਾਲੀ ਹੈ ਨਾ, ਅਤੇ ਉੱਧਰ ਮੰਨ ਕੇ ਚਲੋ ਉਹਦੇ ਤਾਂ ਗੇਟ ਦੇ ਵਿੱਚ ਹੀ ਵੱਜੀ ਜਾਂਦਾ ਸੀ, ਗੇਟ ਹੀ ਨਹੀਂ ਢੰਗ ਨਾਲ ਖੁੱਲ੍ਹਦਾ ਕਰਦਾ ਸੀ। ਮੈਂ ਕਿਹਾ ਅੱਜ ਇਹ 'ਤੇ ਛੁੱਟੀ ਲਾਉਂਦੀ, ਅਤੇ ਮੈਂ ਚੰਗੀ ਤਰ੍ਹਾਂ ਇਹਨੂੰ ਕੀਤਾ ਅਤੇ ਮੈਂ ਚੰਗੀ ਤਰ੍ਹਾਂ ਗੋਲ ਗੋਲ ਬਣਾਇਆ ਛਤਰੀ ਵਾਂਗੂ।
ਅਤੇ ਇਹਨੂੰ ਜਗ੍ਹਾ ਜਿਹੀ ਬਣਾਤੀ ਜਿਵੇਂ ਸਾਈਡ ਤੋਂ, ਇੱਕ ਸਾਈਡ ਤੋਂ ਪੂਰਾ ਛਤਰੀ ਟਾਈਪ ਬਣਾ ਕੇ ਨਾ ਇਹਦੇ ਨਾ ਸਾਡੇ ਜਿਵੇਂ ਕੋਈ ਆਇਆ ਗਿਆ ਹੁੰਦਾ ਹੈਗਾ, ਕਾਰ ਵਗੈਰਾ ਆਈ ਹੁੰਦੀ ਤਾਂ ਆਪਾਂ ਇਹਦੇ ਥੱਲੇ ਲਾ ਦਈਏ ਅਤੇ ਧੁੱਪ ਵਗੈਰਾ ਨਹੀਂ ਪੈਂਦੀ ਨਾਲੇ ਆਪਾਂ ਨੂੰ ਇੱਥੇ। ਅਤੇ ਮੈਂ ਚੰਗੀ ਤਰ੍ਹਾਂ ਇਹਦੀ ਅੱਜ ਕੀਤੀ ਸ਼ੰਗਾਈ ਕੀਤੀ ਇਹਦੀ ਚੰਗੀ ਤਰ੍ਹਾਂ। ਬਾਹਲੇ ਪੱਤੇ ਪੱਤੇ ਦੇਖੋ ਤੁਸੀਂ, ਇੰਨੇ ਜ਼ਿਆਦਾ ਇੰਨੇ ਜ਼ਿਆਦਾ। ਪਹਿਲਾਂ ਮੇਰਾ ਕਟਰ ਨਾ ਲੱਭਿਆ, ਮੰਮੀ ਜੀ ਨੇ ਮੈਨੂੰ ਕਟਰ ਲੱਭ ਕੇ ਦਿੱਤਾ। ਫਿਰ ਪਹਿਲਾਂ ਤਾਂ ਕਟਰ ਹੀ ਲੱਭਣ ਲੱਗ ਗਈ, ਪੰਦਰਾਂ ਵੀਹ ਮਿੰਟ ਮੇਰੇ ਉੱਤੇ ਖਰਾਬ ਹੋ ਗਏ। ਫਿਰ ਮੰਮੀ ਜੀ ਨੇ ਲੱਭ ਕੇ ਲਿਆਂਦਾ। ਇੱਥੇ ਆਪਣੇ ਨਾ ਉਹ ਸਾਹਮਣੇ ਜਿਹੜਾ ਮੁੰਡਾ ਆ ਰਿਹਾ, ਉਹ ਆਪਣਾ ਲੈਬੋਰਟਰੀ ਦਾ ਟੈਸਟ ਕਰਨ ਆਏ ਸੀ ਆਪਣੇ ਘਰ, ਆਪਣੇ ਹਸਬੈਂਡ ਦੇ ਚੈੱਕ ਕਰਨੇ ਸੀਗੇ ਰਿਪੋਰਟ, ਸੈੱਲ ਵਗੈਰਾ ਚੈੱਕ ਕਰਨੇ ਸੀ, ਸੈੱਲ ਘੱਟ ਦੀ ਖੂਨ ਕਢੋ ਕੱਢਣ ਆਇਆ ਸੀ ਮੁੰਡਾ। ਅਤੇ ਮੈਂ ਇੱਥੇ ਕਰਤਾ ਸੀ ਅੱਧਾ ਪਚੱਧਾ ਤਾਂ ਮੇਰਾ ਹੋ ਗਿਆ ਸੀ। ਇੰਨੇ ਪੱਤੇ ਲੱਥੇ ਆ, ਢੇਗ ਹੀ ਲੱਗ ਗਿਆ ਪੱਤਿਆਂ ਦਾ, ਇੰਨੇ ਪੱਤੇ ਸੀਗੇ। ਅਤੇ ਐਂ ਹੁਣ ਮੈਂ ਆਖੀ ਜਾਵਾਂ, ਮੈਂ ਕਿਹਾ ਇਹਨੂੰ ਬੂਟੇ ਨੂੰ ਵੀ ਵਿਚਾਰੇ ਨੂੰ ਸਾਹ ਆ ਗਿਆ ਹੋਣਾ ਕਿ ਐਂ ਭਰਿਆ ਹੀ ਪਿਆ ਸੀ ਪੂਰਾ, ਉੱਲਰਿਆ ਪਿਆ ਸੀ ਸਾਰਾ ਥੱਲੇ ਨੂੰ ਸਾਰਾ। ਬਾਹਰਲਾ ਗੇਟ ਤਾਂ ਜਿਵੇਂ ਆ ਦਿਖੀ ਜਾਂਦਾ ਵੀਡੀਓ ਦੇ ਵਿੱਚ, ਐਂ ਦਿੰਦਾ ਹੀ ਨਹੀਂ ਸੀਗਾ ਕਿਉਂਕਿ ਉੱਲਰਿਆ ਪਿਆ ਸੀ ਸਾਰਾ ਥੱਲੇ ਨੂੰ, ਪੱਤੇ ਕੱਢੇ ਪਏ ਸੀ ਉਹਨੇ ਸਾਰੇ। ਅਤੇ ਗਰਮੀ ਕਰਕੇ ਨਹੀਂ ਇਹਨਾਂ ਬੂਟਿਆਂ ਵੱਲ ਹੋਇਆ ਜਾਂਦਾ, ਨਹੀਂ ਤਾਂ ਮੈਂ ਤਾਂ ਬੂਟਿਆਂ ਦੀ ਸ਼ੰਗਾਈ ਵਗੈਰਾ ਕਰਦੀ ਰਹਿੰਦੀ ਹੁੰਦੀ ਹਾਂ। ਇੱਧਰ ਹੋਇਆ ਹੀ ਨਹੀਂ ਗਿਆ ਬੂਟੇ ਵੱਲ ਨਾ ਉੱਧਰ ਤੁਲਸੀ, ਐਲੋਵੀਰਾ ਵਗੈਰਾ ਸਾਰਾ ਮੇਰਾ ਸੈੱਟ ਕਰਨ ਵਾਲੇ ਆ। ਲਓ ਜੀ, ਇੱਥੇ ਮੈਂ ਉਹ ਵੈਸੇ ਤਾਂ ਮੈਂ ਮੇਨ ਮੇਨ ਜੇ ਕਰਤੇ ਸੀ, ਬਾਕੀ ਮੈਂ ਇਹਨੂੰ ਛਤਰੀ ਟਾਈਪ ਬਣਾਉਂਗੀ। ਛਤਰੀ ਤਰ੍ਹਾਂ ਉੱਪਰੋਂ ਗੋਲ ਗੋਲ ਹੁੰਦਾ ਨਾ ਇਹ ਦਰਖਤ, ਬਹੁਤ ਸੋਹਣਾ ਲੱਗਦਾ। ਨਾਲੇ ਤਾਂ ਇਹ ਛਾਂ ਵੀ ਇਹਦੀ ਸੰਘਣੀ ਹੈ ਇਸ ਦਰਖਤ ਦੀ। ਚਲੋ ਜੀ, ਕਰਦੇ ਹਾਂ ਆਪਾਂ ਇਹਦੀ ਸ਼ੰਗਾਈ, then ਮਿਲਦੇ ਹਾਂ ਤੁਹਾਨੂੰ ਨੈਕਸਟ ਕਲਿੱਪ ਦੇ ਨਾਲ। ਲਓ ਜੀ, ਛਾਂਗ ਤਾਂ ਆਪਾਂ ਹੁਣ ਛਤਰੀ ਟਾਈਪ ਜਿਹਾ ਬਣ ਗਿਆ, ਇੰਨਾ ਲੱਥਾ। ਇਹ ਥੱਲੇ ਗੱਡੀ ਗੁੱਡੀ ਜਿਵੇਂ ਕੋਈ ਆਉਂਦੀ ਆ ਕੋਈ ਆਪਣੇ ਘਰਾਂ ਦਾ, ਇਹ ਥੱਲੇ ਜੇ ਲੱਗ ਜਾਂਦੀ ਹੈ, ਫਿਰ ਧੁੱਪ ਘੱਟ ਲੱਗਦੀ। ਛਤਰੀ ਟਾਈਪ ਬਣਾਤਾ ਇਹਨੂੰ ਮੈਂ। ਲਓ ਜੀ, ਚਲੋ ਜੀ, ਕਰਦੇ ਹਾਂ ਹੋਰ ਕੋਈ ਕੰਮ, ਕਿਉਂਕਿ ਇਹ ਕੰਮ ਹੋ ਗਿਆ ਆਪਣਾ। ਹੁਣ ਇਹ ਕੰਮ ਫੜਿਆ ਸੀ ਅੱਜ ਆਪਾਂ ਪਹਿਲਾਂ ਹੁਣ ਤੇ ਚਲੋ ਜੀ, ਬਣ ਗਿਆ ਵਧੀਆ ਆਪਣਾ। ਇਹ ਵੀ ਕਿੰਨਾ ਵੇਖੋ ਬਾਹਲਾ ਸੀਗਾ, ਬਾਹਲਾ ਵਧੀਆ ਪਿਆ ਸੀਗਾ। ਚਲੋ ਕੱਟਣਾ ਹੀ ਸੀ। ਅੱਜ ਕੱਲ੍ਹ ਸੋਚੀ ਸੀ ਮੈਂ ਕਿ ਅੱਜ ਕੱਟਦੀ ਹਾਂ, ਕੱਲ੍ਹ ਕੱਟਦੀ ਹਾਂ, ਤੇ ਅੱਜ ਮੇਰੀ ਵਾਰ ਆ ਹੀ ਗਿਆ ਟਾਈਮ। ਚਲੋ ਜੀ, ਮਿਲਦੇ ਹਾਂ ਨੈਕਸਟ ਕਲਿੱਪ ਦੇ ਨਾਲ। ਹੈਲੋ ਐਵਰੀਵਨ, ਸਵਾਗਤ ਹੈ ਤੁਹਾਡਾ ਸਾਡੇ YouTube channel Japjot Singh Brar ਤੇ। ਹੋਰ ਤੁਸੀਂ ਸਾਰੇ ਕਿਵੇਂ ਹੋ? ਹੋਪ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। ਟਾਈਮ ਹੋ ਗਿਆ ਹੈ ਸਵਾ ਅੱਠ ਦਾ, ਸਵਾ ਅੱਠ ਤੋਂ I think ਸਾਢੇ ਅੱਠ ਹੀ ਹੋ ਗਏ। ਤੇ ਅੱਜ ਜਪਜੋਤ ਘਰ ਆ, ਕਿਉਂਕਿ ਇਹਨੂੰ ਐਮਰਜੈਂਸੀ ਹੌਲੀਡੇ ਕਰਤੇ, ਕੋਈ ਟੀਚਰ ਟ੍ਰੇਨਿੰਗ ਦਾ ਕੀ ਮੀਟਿੰਗ ਵਗੈਰਾ ਹੈਗੀ ਆ। ਚਲੋ ਜੀ, ਬਸ ਹੁਣ ਮੈਂ ਨਾ ਸਿਰ ਮੇਰਾ ਨਾ ਹੁਣੇ ਦੁਖਣ ਲੱਗਾ, ਅਜੇ ਦਸ ਪੰਦਰਾਂ ਮਿੰਟ ਹੋ ਗਏ ਸਿਰ ਦੁਖਣ ਲੱਗ ਗਿਆ ਮੇਰਾ ਗਰਮੀ ਦੇ ਨਾਲ। ਉਹ ਮੈਂ ਨਾ ਬਾਹਰ ਕਟਿੰਗ ਕਰਨ ਵਾਲੀ ਸੀ ਉੱਥੇ ਆ ਸੂਈ ਹੈ ਜੀ, ਵੇਖ ਲਓ ਇਹਦੀ। ਸਤਿ ਸ਼੍ਰੀ ਅਕਾਲ ਕਰੋ ਪਹਿਲਾਂ, ਇਹਨੂੰ ਫੜਾ ਦਿਓ। ਸਤਿ ਸ਼੍ਰੀ ਅਕਾਲ ਕਰ ਦਿਓ ਸਾਰਿਆਂ ਨੂੰ ਪਹਿਲਾਂ। ਸਤਿ ਸ਼੍ਰੀ ਅਕਾਲ ਕਰੋ, ਹੱਥ ਸਾਹਮਣੇ ਕਰੋ, ਸਿੱਧੇ ਹੱਥ ਕਰਕੇ ਸਤਿ ਸ਼੍ਰੀ ਅਕਾਲ ਜੀ। ਲਓ ਲਓ ਜੀ, ਆਪਾਂ ਇਹਦਾ ਅੱਜ ਜੂੜਾ ਵੀ ਨਹੀਂ ਕੀਤਾ ਕਿਉਂਕਿ ਤੁਹਾਨੂੰ ਪਤਾ ਕੱਲ੍ਹ ਨੂੰ, ਅੱਜ ਸੈਚਰਡੇ, ਕੱਲ੍ਹ ਨੂੰ ਸੰਡੇ, ਸਿਰ ਨਵਾਉਣਾ, ਸੁਬਾਹ ਸਦਿਆਂ ਹੀ ਨਹਾਉਂਦੇ ਹਾਂ। ਤੇ ਮੈਂ ਨਾ ਇਹਦੇ ਮਾੜੀ ਜਿਹੀ ਇੱਕ ਅੱਧੀ ਫਿੰਸੀ ਹੋਈ ਪਈ ਸੀ ਇੱਥੇ ਫਰੰਟ ਜੇ ਤੇ, ਮੈਂ ਕਿਹਾ ਚੱਲ ਅੱਜ ਨਾ ਇਹਨੂੰ ਵਾਲ ਥੋੜ੍ਹੇ ਖੁੱਲ੍ਹੇ ਛੱਡ ਦੇਣੇ ਤੇ ਕੱਲ੍ਹ ਵੀ। ਹਾਂਜੀ ਬੇਟਾ। ਲਓ ਜੀ, ਹੁਣ ਤੁਹਾਨੂੰ ਦੱਸਾਂ ਲੈ ਬੇਟਾ, ਮੈਨੂੰ ਗੱਲਬਾਤ ਕਰ ਲੈਂਦੇ, ਇਹਦੀਆਂ ਵੀ ਸੁਣ ਲਓ। ਟੀਕਾ ਲਾਉਣਾ? ਕਿਹਦੇ ਲਾਉਣਾ? ਫਰੈਂਡ ਦੇ ਲਾਉਣਾ ਆਪਦੇ ਹੈ। ਚਲੋ ਜੀ, ਬਸ ਹੁਣ ਨਾ ਮੈਂ ਨਾ ਝਾੜੂ ਲਾ ਕੇ ਹਟੀ ਸੀ ਕਮਰੇ 'ਚ, ਕਿਉਂਕਿ ਬਾਹਰ ਦੇ ਕੰਮ ਹੀ ਨਹੀਂ ਬੜੇ ਇੰਨੇ ਚਿਰ 'ਚ ਤਾਂ। ਝਾੜੂ ਲਾ ਕੇ ਤੇ ਪੋਚਾ ਲਾ ਕੇ ਉਸ ਤੋਂ ਬਾਅਦ ਤੁਹਾਨੂੰ ਮਿਲੂੰਗੀ ਮੈਂ। ਤੇ ਝਾੜੂ ਲਾ ਕੇ ਹਟੀ ਹਾਂ, ਬਸ ਕੂੜਾ ਇਕੱਠਾ ਕਰਕੇ ਪੋਚਾ ਲਾਉਂਦੇ ਆਪਾਂ, then ਮਿਲਾਂਗੇ ਤੁਹਾਨੂੰ, ਕਿਉਂਕਿ ਸਿਰ ਦੀ ਗੋਲੀ ਫਿਰ ਲਵਾਂਗੇ ਆਪਾਂ। ਉਸ ਤੋਂ ਬਾਅਦ ਸਿਰ ਦੀ ਗੋਲੀ ਲਵਾਂਗੇ। ਸਿਰ ਦੀ ਗੋਲੀ ਲੈ ਕੇ ਨਾ ਫਿਰ ਥੋੜ੍ਹਾ ਜਿਹਾ ਰੈਸਟ ਕਰਾਂਗੇ, ਫਿਰ ਜੋਤ ਨੂੰ ਵੀ ਰੋਟੀ ਖਵਾਉਣੀ ਆ। ਚਲੋ ਫਿਰ ਬ੍ਰੇਕਫਾਸਟ ਕਰਾਂਗੇ। ਚਲੋ ਮਿਲਦੇ ਹਾਂ ਆਪਾਂ। ਪਹਿਲਾਂ ਤਾਂ ਉਹਦਾ ਝਾੜੂ ਤਾਂ ਲੱਗ ਗਿਆ ਸੀ, ਪੋਚਾ ਲਾ ਲਈਏ ਕੂੜਾ ਇਕੱਠਾ ਕਰਕੇ। ਚਲੋ ਠੀਕ ਹੈ, ਨਾਲੇ ਫੋਨ ਚਾਰਜ ਲੋ ਹੋਇਆ ਪਿਆ, ਚਾਰਜ ਕਰ ਲਈਏ ਜੀ। ਨਹਾ ਧੋ ਕੇ ਦੂਜੀ ਵਾਰ ਆ ਗਏ ਸੀ ਤੇ ਗਰਮੀ ਬਹੁਤ ਜ਼ਿਆਦਾ ਏ, ਭਿੱਜੇ ਪਏ ਆ ਦੁਬਾਰਾ ਦੂਜੀ ਵਾਰ ਵੀ। ਤੇ ਸਫਾਈਆਂ ਵਗੈਰਾ ਆਪਾਂ ਕਰ ਲਈਆਂ ਸੀ। ਨੋ ਕੈਮਰਾ ਚਾਰਜ ਤੇ, ਫੋਨ ਚਾਰਜ ਤੇ ਲਾ ਲਈਦਾ ਜਦੋਂ ਪੋਚੇ ਵਗੈਰਾ ਲਾਈਦੇ ਜਾਂ ਹੋਰ ਕੰਮ ਜਿਹੜਾ ਰਹਿ ਜਾਂਦਾ ਉਹ ਕਰਨ ਨੂੰ ਸੁਬਾਹ ਸੁਬਾਹ। ਫਿਰ ਤੁਹਾਨੂੰ ਪਤਾ ਉਦੋਂ ਨੂੰ ਸੁਬਾਹ ਦਾ ਫੋਨ ਚਾਰਜ ਲੱਗਾ ਹੁੰਦਾ ਤੇ ਲੋ ਵੀ ਹੋ ਜਾਂਦਾ ਫਿਰ ਛੇਤੀ, ਕੋ ਕੈਮਰਾ ਔਨ ਹੀ ਰਹਿੰਦਾ ਆਪਣਾ। ਤੇ ਹੁਣ ਟਾਈਮ ਹੋ ਗਿਆ ਨੌ ਵਜੇ ਦਾ। ਹੁਣ ਨਾਲੇ ਤਾਂ ਆਪਾਂ ਕਰਦੇ ਹਾਂ ਬ੍ਰੇਕਫਾਸਟ, ਨਾਲੇ ਕਰਾਉਂਦੇ ਹਾਂ ਜਪ ਜੋਤ ਨੂੰ। ਟਾਈਮ ਹੋ ਗਿਆ ਛੇ ਵੱਜ ਕੇ ਸੋਲਾਂ ਮਿੰਟ ਦਾ ਤੇ ਆਪਾਂ ਆਪਾਂ ਤਾਂ ਨਹਾ ਕੇ ਕੱਪੜੇ ਚੇਂਜ ਕਰ ਲਏ ਸੀ ਤੇ ਜਪ ਨੂੰ ਨਹਾ ਧੋ ਲਿਆ ਸੀਗਾ। ਤੇ ਹੁਣ ਆਪਾਂ ਜਾ ਕੇ ਆਉਣਾ ਇੱਕ ਕੰਮ। ਚਲੋ ਜੀ, ਹੁਣ ਆਪਾਂ ਪਹਿਲਾਂ ਕੰਮ ਕਰਕੇ ਆਉਂਦੇ ਹਾਂ। ਤੇ ਮੈਂ ਇੱਧਰੋਂ ਮੇਰਾ ਫੋਨ ਲੋ ਸੀ, ਮੈਂ ਚਾਰਜ ਕਰਕੇ ਤੇ ਫੋਨ ਚਾਰਜ ਕਰਕੇ ਤੇ ਕੱਪੜੇ ਵਗੈਰਾ 'ਚ ਜੋੜ ਲਏ ਸੀ ਪਹਿਲਾਂ ਜੋੜ ਕੇ, ਤੇ ਫਿਰ ਜਪ ਜੋਤ ਨੂੰ ਨਵਾ ਲਿਆ, ਉਹਦੀ ਪੋਨੀ ਵਗੈਰਾ ਕਰਕੇ ਫਰੀ ਹੋ ਗਈ ਸੀ। ਤੇ ਹੁਣ ਉੱਧਰੋਂ ਆ ਗਏ ਸੀ ਹਸਬੈਂਡ, ਸੋ ਆਪਾਂ ਜਾ ਕੇ ਆਉਣਾ ਇੱਕ ਕੰਮ। ਸੋ ਜਾ ਕੇ ਆਉਂਦੇ ਆਪਾਂ ਕੰਮ। ਇੱਥੇ ਲਾਈਟ ਬੰਦ ਹੈ ਜੀ, ਸਵਾਤ 'ਚ ਆਈ ਹੋਈ ਮੈਂ। ਆਪਾਂ ਲੈਂਦੇ ਹਾਂ, ਆਹ ਲੈ ਲਏ, ਆਹ ਮੇਰਾ ਫੇਵਰੇਟ ਹੈ, ਸੌਰੀ, ਮੇਰਾ ਫੇਵਰੇਟ ਦੁਪੱਟਾ ਹੈ। ਪਿਛਲੀ ਗਰਮੀ ਲਿਆ ਸੀ ਤੇ ਇਸ ਸਾਲ ਵੀ ਆਪਣਾ ਵਧੀਆ ਚੱਲ ਰਿਹਾ। ਤੇ ਬਾਕੀ ਮੈਂ ਤੁਹਾਨੂੰ ਆਪਦੀ ਦੁਪੱਟਾ ਕਲੈਕਸ਼ਨ ਜ਼ਰੂਰ ਦਿਖਾਉਂਗੀ, ਮੇਰੇ ਕੋਲ ਦੁਪੱਟਾ ਕਲੈਕਸ਼ਨ ਬਹੁਤ ਹੈ ਸਮਰ ਦੀ। ਤੇ ਹੁਣ ਚਲੋ ਆਪਾਂ ਏਅਰਿੰਗ ਵੀ ਆਪਾਂ ਪਾ ਲਏ ਸੀ, ਇੱਦਾਂ ਦੇ ਨੇ ਕੁਛ ਸੋਨੇ ਦੇ ਉਤਾਰ ਤੇ ਆਪਾਂ। ਚਲੋ ਜੀ, ਚ ਭੱਜ ਕੇ ਜਾ ਕੇ ਉਹਨੇ ਕੰਮ ਦੇ ਨਾ ਕੇ। ਹਾਂਜੀ ਹਾਂਜੀ ਹਾਂਜੀ, ਲਓ ਜੀ, ਚੱਲੇ ਆਪਾਂ ਆਪਣੇ ਕੰਮ।
ਮੈਂ ਹੱਥ ਪਾ ਕੇ।
ਜਪ ਹਾਈ ਕਰੋ, ਹਾਈ। ਚੱਲਦੇ ਹਾਂ ਜੀ ਆਪਾਂ, ਕੰਮ ਕਰਕੇ ਆਉਂਦੇ ਆਪਾਂ। ਜੀ ਇਹ ਆਪਣੀ ਫਿਰਨੀ ਆ ਪਿੰਡ ਦੀ, ਫਿਰਨੀ ਦੇ ਵੈਸੇ ਆਪਣਾ ਘਰ ਆਉਂਦਾ ਹੈਗਾ।
ਚੱਲੇ ਆ ਬਾਈਕ ਤੇ।
ਹੈ ਪੁੱਤ? ਹਾਂ, ਦੂਜੀ ਕਾਰ ਆ ਗਈ। ਆ ਗਿਆ।
ਆਪਾਂ ਨੂੰ ਆਪਣੇ ਘਰ ਤੋਂ ਮਾਸੀ ਦੇ ਘਰ ਤੱਕ ਕਿੰਨੇ ਮਿੰਟ ਦਾ ਟਾਈਮ ਲੱਗ ਜਾਂਦਾ? ਆਪਣਾ ਆ ਗਿਆ ਮਾਸੀ ਦਾ ਘਰ। ਆਹ ਆਪਣਾ ਮਾਸੀ ਸੱਸ ਦਾ ਘਰ ਆ, ਪਿੱਛੇ ਬਲੂ ਜਿਹੇ ਗੇਟ ਵਾਲਾ। ਆਪਾਂ ਕਿਸੇ ਦਿਨ ਸਪੈਸ਼ਲ ਆਵਾਂਗੇ। ਨਾਲੇ ਮਾਸੀ ਵਾਹਵਾ ਦਿਨ ਹੋ ਗਏ ਆਏ ਨਹੀਂ, ਆਪਾਂ ਨੂੰ ਮਹੀਨਾ ਹੋ ਹੀ ਹੋ ਚੱਲੇ ਮਿਲ ਕੇ ਨਹੀਂ ਗਏ। ਨਾਲੇ ਤਾਂ ਮਿਲ ਕੇ ਜਾਵਾਂਗੇ ਤੇ ਨਾਲੇ ਆਪਾਂ ਤੁਹਾਨੂੰ ਵੀ ਮਿਲਾਵਾਂਗੇ। ਜਿਹੜੀ ਆਪਣੀ ਮੰਮੀ ਹੈ, ਮਤਲਬ ਆਪਣੀ ਸੱਸ ਮੰਮੀ ਹੈ, ਮੇਰੀ ਸਕੀ ਭੈਣ, ਛੋਟੀ ਭੈਣ ਮਤਲਬ, ਆਪਣੇ ਇੱਥੇ ਨੇੜੇ ਹੀ ਹੈ। ਇੱਕ ਦਿਨ ਸਪੈਸ਼ਲ ਆਵਾਂਗੇ ਹਨਾ, ਸਾਰਿਆਂ ਨਾਲ ਮਿਲਾ ਕੇ ਲੈ ਕੇ ਜਾਵਾਂਗੇ ਤੁਹਾਨੂੰ। ਪੂਰਾ ਨਹੀਂ ਕੀਤਾ। ਜਬ ਜੋ ਸਤਿ ਸ਼੍ਰੀ ਅਕਾਲ ਕਰੋ ਬੇਟਾ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਕਰੋ ਹੱਥ ਜੋੜ ਕੇ। ਬੋਟਲ ਇਹ ਜੀ ਕ- ਦੱਸ ਰਿਹਾ ਤੁਹਾਨੂੰ ਉੱਤੇ ਬੋਟਲ ਦਾ ਕਵਰ ਜਿਹੜਾ ਆਪਾਂ ਨਿਊ ਲਵਾ ਲਿਆ, ਉਹ ਦੱਸਿਆ ਹੋਇਆ ਤੁਹਾਨੂੰ। ਟੁੱਟ ਗਿਆ ਸੀ ਨਾ ਇਹਦਾ, ਕਹਿੰਦਾ ਸੀ ਸਕੂਲੇ ਟੁੱਟ ਗਿਆ ਸੀ, ਅਹ ਡਿੱਗ ਗਿਆ ਸੀ, ਫਿਰ ਨਿਊ ਲਵਾ ਲਿਆ ਇਹਨੇ। ਚਲੋ ਬੇਟਾ, ਸਤਿ ਸ਼੍ਰੀ ਅਕਾਲ ਤਾਂ ਕਰੋ ਪਹਿਲਾਂ ਪਿਆਰ ਭਰੀ। ਹਾਂਜੀ ਹਾਂ, ਇਹ ਨਿਊ ਲਵਾ ਲਿਆ, ਨਿਊ ਲਵਾ ਲਿਆ। ਨਿਊ ਬੋਲੋ, ਇਹ ਨਿਊ ਲਵਾ ਲਿਆ ਬੋਲੋ। ਪੋਨੀ ਦਿਖਾਇਓ, ਪੋਨੀ ਆਪਦੀ ਪੋਨੀ ਦਿਖਾਇਓ, ਪੋਨੀ ਕਰਕੇ ਦਿਖਾਇਓ ਅੱਗੇ ਨੂੰ ਪੋਨੀ। ਓਏ ਓਏ ਓਏ, ਅੱਜ ਆਪਦੀ ਪੋਨੀ ਹੈ ਜੀ। ਸਤਿ ਸ਼੍ਰੀ ਅਕਾਲ ਕਰੋ ਬੇਟਾ, ਪਿਆਰ ਭਰੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਹਾਂਜੀ ਬੇਟਾ, ਕੋਲ ਹੀ ਹੈ ਤੁਹਾਡੇ। ਲਓ ਜੀ, ਜਬ ਜੋ ਤੁਹਾਨੂੰ ਦਾ ਵੇਖ ਰਿਹਾ ਸੀ ਫੋਨ ਤੇ ਇਹਨੂੰ ਰੋਟੀ ਖਵਾ ਕੇ ਹਟੀ ਸੀ। ਇਹਦੇ ਪਾਪਾ ਹੁਣ ਇਹਦੇ ਕੋਲ, ਇੱਕ ਜਾਣੇ ਤਾਂ ਕੋਲ ਬਹਿਣਾ ਜ਼ਰੂਰੀ ਹੁੰਦਾ, ਇਹਦੇ ਪਾਪਾ ਆ ਕੇ ਬਹਿਣਗੇ ਇਹਦੇ ਕੋਲ। Then ਮੈਂ ਨਹਾ ਕੇ ਆਉਂਦੀ ਹਾਂ ਪਹਿਲਾਂ ਤਾਂ, ਨਹਾ ਕੇ ਫਿਰ ਐਡੀਟਿੰਗ ਕਰੂੰਗੀ ਤੇ ਵਲੌਗ ਪਹੁੰਚਦਾ ਕਰਾਂਗੇ ਤੁਹਾਡੇ ਤੱਕ। ਹਾਂਜੀ, ਜੇਕਰ ਤੁਹਾਨੂੰ ਸਾਡੀ ਵੀਡੀਓਜ਼ ਵਧੀਆ ਲੱਗਦੀ, ਸਾਡੀ ਵੀਡੀਓ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਵੀਡੀਓਜ਼ ਕਿੱਦਾਂ ਦੀਆਂ ਲੱਗਦੀਆਂ ਨੇ। ਤੇ ਬਾਕੀ ਬੈਲ ਆਈਕਨ ਨੂੰ ਪ੍ਰੈਸ ਕਰ ਲਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਬੇਟਾ ਕੀਪ ਕੁਇਟ। ਤੇ ਬਾਕੀ ਤੁਸੀਂ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ ਜੀ। ਖੜੇ ਹੋ ਕੇ ਬੇਟਾ, ਖੜੇ ਹੋ ਕੇ। ਹਾਂਜੀ, ਬਾਕੀ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ ਜੀ। ਲਓ ਜੀ, ਆਹ ਆਪਣਾ ਜਪਜੋਤ ਬੇਟਾ, ਇਹ ਆਪਣਾ ਬੇਟਾ ਜਪਜੋਤ। ਅੱਜ ਇਹਨੂੰ ਕੁੜੀ ਬਣਾ ਰੱਖਿਆ, ਦੇਖੋ ਪੋਨੀ ਕੀਤੀ ਇਹਦੇ ਆਪਾਂ। ਪੋਨੀ ਕਿਉਂ ਕੀਤੀ ਹੈ ਦੱਸਦੀ ਹਾਂ ਤੁਹਾਨੂੰ, ਪੋਨੀ ਦਾ ਕਾਰਨ ਵੀ ਦੱਸਦੀ ਹਾਂ। ਉਹ ਤਾਂ ਮੇਰਾ ਪੁੱਤ ਸਰਦਾਰ ਪੁੱਤ ਆ। ਇਹਦੇ ਨਾ ਇੱਥੇ ਮਾੜੇ ਜਿਹੇ ਵਾਲ ਜੇ ਖਿੱਚੇ ਜਿਹੇ, ਮਾੜੇ ਜਿਹੇ ਹਲਕੇ ਜਿਹੇ, ਜਿਵੇਂ ਇੱਥੋਂ ਨਾ ਇੱਕ ਤਾਂ ਦਾਣਾ ਜਿਹਾ ਹੋਇਆ ਪਿਆ ਸੀ, ਤੇ ਮੈਂ ਕਹਿੰਦਾ ਅੱਜ ਇਹਨੂੰ ਸੈਚਰਡੇ ਹੌਲੀਡੇ ਸੀ, ਸੰਡੇ ਦੀ ਵੀ ਹੌਲੀਡੇ ਆ। ਸੋ ਦੋ ਦਿਨ ਹੁਣ ਆਪਾਂ ਇਹਦੇ ਨਾਲ ਨਾ ਵਾਲਾਂ ਨਾਲ ਇੱਦਾਂ ਰੱਖਾਂਗੇ, ਪੋਨੀ ਟਾਈਪ ਰੱਖਾਂਗੇ। ਉਸ ਜਿਹੜੇ ਆ ਵਾਲ ਆ ਖੁੱਲ੍ਹੇ ਜਿਹੇ ਛੱਡੇ ਜਾਣਗੇ, ਸੋ ਇਹ ਸਹੀ ਹੋ ਜਾਊਗਾ। ਜਿਹੜੇ ਇੱਕ ਦੋ ਅੱਧਾ ਦਾਣਾ ਹੈਗਾ ਨਾਲ ਰਿਲੈਕਸੇਸ਼ਨ ਜਿਹੀ ਮਿਲ ਜਾਂਦੀ ਹੈ, ਕਿਉਂਕਿ ਹਫ਼ਤੇ ਦੇ ਪੂਰੇ ਦਿਨ ਆਪਾਂ ਛੇ ਦੇ ਦਿਨ ਵੈਸੇ ਜੂੜਾ ਕਰਦੇ, ਇੱਕ ਦਿਨ ਤਾਂ ਬੱਚਾ ਰੈਸਟ ਚਾਹੀਦੀ ਹੈ ਜੂੜੇ ਪ੍ਰਤੀ। ਚਲੋ ਜੀ, ਬਾਕੀ ਜੂੜਾ ਵੀ ਕਰਾ ਲੈਂਦਾ, ਪੋਨੀ ਵੀ ਕਰਾ ਲੈਂਦਾ। ਵੇਖੋ, ਲਓ ਜੀ, ਜੱਪ ਦੇ ਕੰਮ ਵੇਖੋ, ਕੁਰਸੀ ਚੱਕ ਕੇ ਬੈੱਡ ਤੇ ਧਰ ਕੇ ਤੇ ਬੇਟਾ ਫੋਨ ਦੇਖੀ ਜਾਂਦਾ। ਕਿੰਨਾ ਘੈਂਟ ਲੱਗੀ ਜਾਂਦਾ। ਬੇਟਾ, ਪਹਿਲਾਂ ਫੋਨ ਨੂੰ ਥੱਲੇ ਰੱਖੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਕਰੋ, ਕਿਉਂਕਿ ਕੁਰਸੀ ਤੇ ਬੈਠੇ ਹੋ ਨਾ। ਹਾਂ, ਸਤਿ ਸ਼੍ਰੀ ਅਕਾਲ, ਗੁੱਡ ਬॉय। ਲਓ ਜੀ, ਮੇਰਾ ਬੇਟਾ ਏ ਤੇ ਇਹਨੇ ਮੇਰੇ ਕਹਿਣ ਦੇ ਉੱਤੇ ਫੋਨ ਨੂੰ ਸਿੱਟਤਾ ਤੇ ਤੁਹਾਨੂੰ ਸਤਿ ਸ਼੍ਰੀ ਅਕਾਲ ਬੁਲਾਤੀ, ਕਿਉਂਕਿ ਮੇਰਾ ਸਿਆਣਾ ਬੇਟਾ ਏ। ਇਹ ਤਾਂ ਮੇਰਾ ਸਿਆਣਾ ਬੇਟਾ ਏ, ਬਹੁਤ ਸਿਆਣਾ ਪੁੱਤ ਆ। ਹਾਂਜੀ ਬੇਟਾ, ਕਿਵੇਂ?
ਕਾਕਾ ਪਿੱਛੇ।
ਕਾਕਾ ਪਿੱਛੇ ਰੱਖ ਲਿਆ ਜੀ ਆਪਦਾ। ਦਿਖਾਇਓ ਪੁੱਤ ਕਾਕਾ, ਮੰਮਾ ਨੂੰ ਦਿਖਾਇਓ, ਸਾਰੇ ਫਰੈਂਡਸ ਨੂੰ ਵੀ ਦਿਖਾਓ। ਆ ਇਹਦਾ ਕਾਕਾ ਬੈਠਾ ਜੀ ਪਿੱਛੇ, ਇਹ ਕਾਕੇ ਦੀ ਝੋਲੀ 'ਚ ਬਹਿ ਜਾਊਗਾ। ਬੈਠ ਜਾਓ ਬੇਟਾ, ਕਾਕੇ ਦੀ ਝੋਲੀ 'ਚ ਬੈਠ ਜਾਓ, ਬੈਠ ਜਾਓ ਮੇਰਾ ਬੇਟਾ ਕਾਕੇ ਦੀ ਝੋਲੀ 'ਚ। ਜਪ ਜੋਤ ਬੈਠ ਗਿਆ। ਜਪ ਜੋ ਛੋਟਾ ਹੈ ਨਾ ਫਿਰ ਕਾਕੇ ਨਾਲੋਂ, ਕਾਕੇ ਦੀ ਝੋਲੀ 'ਚ ਬਹਿ ਗਿਆ ਹਨਾ ਪੁੱਤ। ਹਾਏ, ਉਹਨੂੰ ਕਹਿੰਦਾ ਹਾਏ। ਨਾ ਪੁੱਤ, ਕਾਕਾ ਛੋਟਾ, ਇਹਨੂੰ ਝੋਲੀ 'ਚ ਤੁਸੀਂ ਬਿਠਾਓ। ਇਹ ਆਪਾਂ ਚੇਅਰ ਕਿੱਥੋਂ ਲਿਆਂਦੀ ਸੀ? ਦੀਪਕ ਢਾਬੇ ਤੋਂ ਲਿਆਂਦੀ ਸੀ ਹਨਾ?
ਰਸਤੇ 'ਚ ਲਈ।
ਨਾ ਨਾ, ਸੱਚ ਰਸਤੇ 'ਚੋਂ ਲਈ ਸੀ। ਅਸੀਂ ਗਏ ਸੀ I think ਪਟਿਆਲੇ ਗਏ ਸੀ ਕਿ ਚੰਡੀਗੜ੍ਹ ਗਏ ਸੀ ਆਪਾਂ?
ਉੱਥੇ ਮਹਿੰਗੀ ਸੀਗੀ। ਚੰਡੀਗੜ੍ਹ।
ਚੰਡੀਗੜ੍ਹ ਗਏ ਸੀ, ਪੇਪਰ ਦੇਣ ਗਏ ਸੀ, ਪੇਪਰ ਦੇਣ ਗਏ ਸੀ ਤੇ ਅਸੀਂ ਕੁਰਸੀ ਦੇਖੀ ਸੀ ਇੱਥੇ ਦੀਪਕ ਢਾਬੇ ਤੇ। ਅਸੀਂ ਰੇਟ ਪੁੱਛ ਲਿਆ ਤੇ ਅਸੀਂ ਕਿਹਾ ਚੱਲ ਆਉਂਦੀ ਬਾਕੀ ਲੈ ਲਾਂਗੇ ਨਾ। ਤੇ ਰਸਤੇ 'ਚ ਸੇਮ ਹੀ ਮੈਂਗੋ ਦੀ ਹੈ ਨਾ, ਮੈਂਗੋ ਦੀ ਹੈ। ਤੇ ਰਸਤੇ 'ਚ ਅਸੀਂ ਸੇਮ ਹੀ ਕੁਰਸੀ ਪੁੱਛੀ। ਇਹ ਕਿੰਨੇ ਦੀ ਲਾਈ ਸੀ? ਛੇ ਸੌ ਦੀ ਲਾਈ ਸੀ।
ਪੰਜ ਛੇ ਸੌ, ਉੱਥੇ ਨੌ ਸੌ।
ਪੰਜ ਸੌ ਪਤਾ ਨਹੀਂ ਛੇ ਸੌ ਦੀ ਕੁਰਸੀ ਲਾਈ ਉਹਨਾਂ ਨੇ ਜਿੱਥੋਂ ਲਿਆਂਦੀ ਅਸੀਂ, ਮਤਲਬ ਰਾਹ 'ਚ ਸੇਮ ਹੀ ਉੱਥੇ ਅਸੀਂ ਦੀਪਕ ਢਾਬੇ 'ਤੇ ਵੇਖ ਕੇ ਗਏ ਅਤੇ ਉਹਨਾਂ ਨੇ ਸਾਨੂੰ ਨੌ ਸੌ ਦੀ ਕੁਰਸੀ ਦੱਸਿਆ ਵਾਲੀ, ਅੱਠ ਸੌ ਕਿ ਨੌ ਸੌ ਦੀ ਕੁਰਸੀ ਦੱਸਿਆ ਸਾਨੂੰ। ਅਤੇ ਇਹੀ ਕੁਰਸੀ ਅਸੀਂ ਉਹੀ ਬ੍ਰਾਂਡ ਅਸੀਂ ਪੜ੍ਹ ਗਏ ਸੀਗੇ, ਉੱਥੇ ਮੈਂਗੋ ਦੀ ਸੀ। ਅਤੇ ਉਹੀ ਜਦੋਂ ਮੈਂ ਰਾਹ 'ਚ ਵੇਖਿਆ ਕੁਰਸੀਆਂ, ਮੈਂ ਜੇ ਵੇਖਿਆ ਤਾਂ ਉਹੀ ਕੱਲ ਉਹੀ ਕੁਰਸੀ ਸਾਰਾ ਕੁਛ, ਅਤੇ ਪੰਜ ਸੌ ਪਤਾ ਨਹੀਂ ਛੇ ਸੌ, ਕਰੈਕਟ ਮੈਨੂੰ ਇਹਦਾ ਰੇਟ ਨਹੀਂ ਪਤਾ ਹੈਗਾ ਚੇਅਰ ਦਾ। ਅਤੇ ਇੰਨਾ ਫਰਕ ਆ ਦੀਪਕ ਢਾਬੇ 'ਤੇ ਚੀਜ਼ਾਂ ਇੰਨੀਆਂ ਮਹਿੰਗੀਆਂ ਹੈ, ਚੀਜ਼ਾਂ ਸੋਹਣੀਆਂ ਪਰ ਮੈਂ।